SadeAala radio ਤੇ ਸਾਰਿਆਂ ਦਾ ਸਵਾਗਤ ਹੈ ਜੀ। ਪਿਆਰ ਭਰੀ ਤੇ ਨਿੱਘੀ ਸਤਿ ਸ੍ਰੀ ਅਕਾਲ। ਮੈਂ ਹਾਂ ਹਰਮਨਪ੍ਰੀਤ ਕੌਰ ਤੇ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ ਹਾਜ਼ਰ ਹੋ ਗਏ ਹਾਂ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ swarntehna ਜੀ ਦੇ ਨਾਲ। ਉਹਨਾਂ ਤੋਂ ਜਾਣਾਂਗੇ Punjab ਦਾ ਤੇ ਦੇਸ਼ ਦੁਨੀਆ ਦਾ ਆਲੇ ਦੁਆਲੇ ਦਾ ਹਾਲ ਚਾਲ। ਟਹਿਣਾ ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala radio ਸੁਣਨ ਵਾਲੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ।
ਸਰ, ਸਭ ਤੋਂ ਪਹਿਲਾਂ ਤਾਂ ਅਹਿਮਦਾਬਾਦ ਜਹਾਜ਼ ਕ੍ਰੈਸ਼ ਦੀ ਗੱਲ ਕਰਦੇ ਹਾਂ ਜੀ। ਇੱਕ ਤਾਂ ਅੱਗੇ ਹੀ ਲੋਕ ਜਿਹੜੇ ਨੇ ਉਹ ਇੰਨੇ ਜ਼ਿਆਦਾ ਝਟਕੇ ਦੇ ਵਿੱਚ ਨੇ, ਇੰਨਾ ਜ਼ਿਆਦਾ ਉਹਨਾਂ ਨੂੰ ਸ਼ੌਕ ਲੱਗਿਆ ਸੀ ਜਦੋਂ ਇਹ ਸਾਰਾ ਕੁਝ ਵਾਪਰਿਆ ਸੀ, ਪਰ ਉਸ ਤੋਂ ਬਾਅਦ ਦੇ ਵਿੱਚ ਵੀ ਅਣਗਹਿਲੀ ਦੀਆਂ ਖਬਰਾਂ ਜਿਹੜੀਆਂ ਉਹ ਸਾਹਮਣੇ ਆ ਰਹੀਆਂ ਨੇ। ਦੋ ਪਰਿਵਾਰਾਂ ਨੂੰ ਕਹਿੰਦੇ ਬਦਲੀਆਂ ਹੋਈਆਂ ਲਾਸ਼ਾਂ ਮਿਲ ਗਈਆਂ ਨੇ।
ਦੇਖੋ ਜੀ, ਇੱਕ ਤਾਂ ਜਾਣਕਾਰੀ ਇਹਦੇ ਤੋਂ ਬਿਨਾਂ ਹੋਰ ਸਾਂਝੀ ਕਰਨੀ ਬਣਦੀ ਆ। ਉਸੇ ਅਹਿਮਦਾਬਾਦ ਦੇ ਏਅਰਪੋਰਟ ਤੋਂ ਲੰਘੇ ਕੱਲ ਇੰਡੀਗੋ ਦਾ ਜਿਹੜਾ ਜਹਾਜ਼ ਆ ਇੰਡੀਗੋ ਦਾ, ਉਹਦੇ ਵਿੱਚ ਦਰਜਨਾਂ ਦੀ ਗਿਣਤੀ ਦੇ ਵਿੱਚ ਮੁਸਾਫਰ ਸਵਾਰ ਸੀ ਤੇ ਜਦੋਂ ਇਹ ਜਹਾਜ਼ ਉੱਡਣ ਲੱਗਿਆ ਤੇ ਉਦੋਂ ਇਹਦੇ ਇੰਜਣ ਨੂੰ ਅੱਗ ਲੱਗਣ ਦੀ ਖਬਰ ਪ੍ਰਾਪਤ ਹੋਈ ਆ, ਜਿਹਦੇ ਕਰਕੇ ਪਾਇਲਟ ਨੇ ਮੇਡੇ ਕਾਲ ਦਿੱਤੀ ਤੇ ਇਹਦੀ ਉਡਾਣ ਰੋਕੀ ਗਈ ਤੇ ਪਤਾ ਲੱਗਾ ਜੀ ਕਿ ਇਹਦੇ ਵਿਚਲੀਆਂ ਸਾਰੀਆਂ ਸਵਾਰੀਆਂ ਸੁਰੱਖਿਅਤ ਆ। ਜੇ ਮੰਨ ਲਓ ਇਹ ਜਹਾਜ਼ ਉੱਡ ਪੈਂਦਾ, ਜਿਵੇਂ ਅੱਗ ਪੈ ਗਈ ਸੀ, ਤੇ ਪਤਾ ਨਹੀਂ ਕੀ ਤੋਂ ਕੀ ਨੁਕਸਾਨ ਹੋ ਜਾਣਾ ਸੀ, ਪਰ ਇੱਥੇ ਸਾਰਾ ਕੁਝ ਬਚਾਅ ਹੋ ਗਿਆ। ਇੱਕ ਤਾਂ ਗੱਲ ਇਹ ਹੈ ਚਲੋ ਤਸੱਲੀ ਵਾਲੀ। ਦੂਜੀ ਗੱਲ ਇਹ ਹੈ ਵੀ ਜਿਸ ਤਰੀਕੇ ਦੇ ਵੇਰਵੇ ਆਉਂਦੇ ਆ, 12 ਜੂਨ ਨੂੰ ਜਿਹੜਾ ਜਹਾਜ਼ ਹਾਦਸਾਗ੍ਰਸਤ ਹੋਇਆ, ਜਿਹੜਾ ਕ੍ਰੈਸ਼ ਹੋਇਆ, ਉਹਦੇ ਬਾਬਤ ਤਾਂ ਜੋ ਸ਼ਬਦ ਅਸੀਂ ਸਾਂਝਾ ਕਰੀਏ ਉਹ ਘੱਟ ਹੀ ਆ, ਜਿੰਨਾ ਦੁੱਖ ਪ੍ਰਗਟਾਈਏ ਘੱਟ ਹੀ ਆ। ਉਸ ਦਿਨ ਉਸ ਹਾਦਸੇ ਦੇ ਵਿੱਚ 270 ਲੋਕਾਂ ਦੀ ਜਾਨ ਗਈ ਆ। ਉਹਨਾਂ 270 ਲੋਕਾਂ ਦੀ ਜਾਨ ਜਾਣ ਤੋਂ ਬਾਅਦ ਜਿਹੜਾ ਡਰਾਮਾ ਸ਼ੁਰੂ ਹੋਇਆ, ਕੋਈ ਮੀਡੀਆ ਇਹ ਗੱਲ ਕਹਿ ਦਿੰਦਾ ਪਾਇਲਟ ਦੀ ਗਲਤੀ ਸੀ, ਕੋਈ ਕਹਿ ਦਿੰਦਾ ਜੀ ਸੁਮੀਤ ਸੱਭਰਵਾਲ ਪਾਇਲਟ ਦੀ ਗਲਤੀ ਸੀ, ਕੋਈ ਕਹਿ ਦਿੰਦਾ ਸਹਾਇਕ ਪਾਇਲਟ ਕਲਾਈਵ ਕੁੰਦਰ ਦੀ ਗਲਤੀ ਸੀ, ਕੋਈ ਕਹਿ ਦਿੰਦਾ ਜੀ ਇਹਨਾਂ ਨੇ ਫਿਊਲ ਸਵਿਚ ਗਲਤੀ ਨਾਲ ਆਫ ਕੀਤੀ ਆ, ਕੋਈ ਕਹਿੰਦਾ ਜੀ ਕਿ ਇਹਦੇ ਪਿੱਛੇ ਕੋਈ ਸਾਜ਼ਿਸ਼ ਹੈ। ਇੱਕ ਨਵਾਂ ਡਰਾਮਾ ਚੱਲ ਪਿਆ। ਜਿੰਨੀ ਦੇਰ ਤੱਕ ਫਾਈਨਲ ਰਿਪੋਰਟ ਨਹੀਂ ਆਉਂਦੀ, ਉਨੀ ਦੇਰ ਤੱਕ ਮੀਡੀਆ ਦੇ ਵਿੱਚ ਇਹ ਜਾਣਕਾਰੀਆਂ ਕਿਉਂ ਸਾਂਝੀਆਂ ਕਰਨੇ, ਸਵਾਲ ਤਾਂ ਇਹ ਆ। ਚਲੋ ਹੁਣ ਤਾਂ ਵੈਸੇ Bharat ਦੇ ਜਿਹੜਾ ਸ਼ਹਿਰੀ ਉਡਾਣ ਮੰਤਰੀ ਆ ਰਾਮ ਮੋਹਨ ਨਾਇਡੂ, ਉਹਨਾਂ ਨੇ ਗੱਲ ਕਹਿਤੀ ਆ, ਉਹ ਕਹਿੰਦੇ ਵੀ ਜਿੰਨੀ ਦੇਰ ਤੱਕ ਫਾਈਨਲ ਰਿਪੋਰਟ ਨਹੀਂ ਆਉਂਦੀ ਮੀਡੀਆ ਦੇ ਵਿੱਚ ਕੋਈ ਗੱਲ ਨਾ ਸਾਂਝੀ ਕੀਤੀ ਜਾਵੇ। ਪਰ ਹੈਰਾਨੀ ਦੀ ਗੱਲ ਇਹ, ਦੁੱਖ ਦੀ ਗੱਲ ਇਹ ਆ ਵੀ ਜਿਹੜੀਆਂ ਲਾਸ਼ਾਂ ਇੱਥੋਂ ਇੰਗਲੈਂਡ ਦੇ ਵਿੱਚ ਭੇਜੀਆਂ ਗਈਆਂ ਸੀ, ਕਿਉਂਕਿ ਇਹਦੇ ਵਿੱਚ ਕਈ ਮੁਸਾਫਰ ਇੰਗਲੈਂਡ ਦੇ ਵਿੱਚ ਵੀ ਸੀਗੇ, ਇੰਗਲੈਂਡ ਦੇ ਸੀਗੇ, ਕੋਈ ਇੱਥੇ ਘੁੰਮਣ ਆਇਆ ਸੀ, ਕੋਈ ਇੱਥੇ ਇਲਾਜ ਕਰਾਉਣ ਆਇਆ ਸੀ, ਕੋਈ ਇੱਥੇ ਵਿਆਹ ਕਰਾਉਣ ਆਇਆ ਸੀ, ਕੋਈ ਕਿਸੇ ਸਮਾਗਮ ਤੇ ਆਇਆ ਸੀ। ਉਹਨਾਂ ਦੇ ਵਿੱਚੋਂ ਪਤਾ ਲੱਗਾ ਜੀ ਕਿ ਦੋ ਦੀਆਂ ਲਾਸ਼ਾਂ ਹੀ ਬਦਲਤੀਆਂ। ਹੁਣ ਜਿਹੜੇ ਉਹ ਪਰਿਵਾਰਕ ਮੈਂਬਰ ਆ, ਪੀੜਤ ਪਰਿਵਾਰਕ ਮੈਂਬਰ, ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਇਹ ਜਿਹੜੇ ਲਾਸ਼ਾਂ ਭੇਜੀਆਂ, ਇਹਨਾਂ ਦਾ DNA ਤਾਂ ਸਾਡੇ DNA ਦੇ ਨਾਲ ਮੈਚ ਹੀ ਨਹੀਂ ਕਰਦਾ, ਸਾਡੇ ਪਰਿਵਾਰ ਦੇ ਕਿਸੇ ਜੀਅ ਨਾਲ ਮੈਚ ਹੀ ਨਹੀਂ ਕਰਦਾ DNA, ਇਸ ਕਰਕੇ ਉਹ ਕਹਿੰਦੇ ਜੀ ਕਿ ਇਹ ਲਾਸ਼ਾਂ ਗਲਤ ਭੇਜ ਦਿੱਤੀਆਂ ਗਈਆਂ। ਹੁਣ ਰੌਲਾ ਇਸ ਗੱਲ ਦਾ ਪੈ ਗਿਆ। ਇੱਕ ਪਰਿਵਾਰ ਨੇ ਤਾਂ ਇਹ ਵੀ ਗੱਲ ਕਹਿਤੀ, ਉਹ ਕਹਿੰਦੇ ਵੀ ਅਸੀਂ ਤਾਬੂਤ ਖੋਲ੍ਹਿਆ, ਜਦੋਂ ਅਸੀਂ ਤਾਬੂਤ ਖੋਲ੍ਹਿਆ ਤਾਂ ਅਸੀਂ ਹੈਰਾਨ ਰਹਿ ਗਏ ਇਸ ਗੱਲ ਦੇ ਉੱਤੇ ਕਿ ਇਹ ਤਾਂ ਸਾਡੇ ਪਰਿਵਾਰ ਦਾ ਕੋਈ ਜੀਅ ਹੈ ਨਹੀਂ ਗਾ।
ਇਹਦੀ ਤਾਂ DNA ਸਾਡੇ ਪਰਿਵਾਰ ਨਾਲ ਮੈਚ ਹੀ ਨਹੀਂ ਹੁੰਦਾ, ਇਸ ਕਰਕੇ ਅਸੀਂ ਫਿਊਨਰਲ ਮੌਕੇ ਦੇ ਉੱਤੇ ਰੋਕਿਆ। ਹੁਣ AIR INDIA ਇਹ ਗੱਲ ਕਹਿਣੀ ਜੀ ਅਸੀਂ ਇਸ ਮਾਮਲੇ ਦੀ ਪੜਤਾਲ ਕਰਦੇ ਹਾਂ, ਬਹੁਤਾ ਕੁਝ ਉਹਨਾਂ ਨਹੀਂ ਕਿਹਾ। ਤੁਸੀਂ ਦੇਖੋ ਵੀ ਇੱਥੇ ਪਾਇਲਟ ਦੀ ਗਲਤੀ ਤਾਂ ਆਪਾਂ ਕੱਢੀ ਜਾਂਦੇ ਹਾਂ, ਪਾਇਲਟ ਦੀ ਗਲਤੀ ਆਹ ਹੋਊਗੀ, ਜਿਹਨੇ ਲਾਸ਼ਾਂ ਗਲਤ ਭੇਜਤੀਆਂ ਉਹਦੀ ਗਲਤੀ ਕੌਣ ਕੱਢੂਗਾ? ਮਤਲਬ ਇਹ ਜੀ ਕਿ ਜਿਹੜੇ ਲੋਕ ਦੁਨੀਆ ਤੋਂ ਚਲੇ ਗਏ ਉਹਨਾਂ ਦੇ ਨਾਲ ਕੋਝਾ ਮਜ਼ਾਕ ਕਿਹੋ ਜਿਹਾ ਚੱਲ ਰਿਹਾ, ਕਿਉਂਕਿ ਇੱਥੇ ਕੋਈ ਇਹੋ ਜਿਹਾ ਚਿਹਰਾ ਤਾਂ ਹੈ ਨਹੀਂ ਸੀਗਾ ਜਿਹਨਾਂ ਦੀ ਮੌਤ ਹੋਈ ਆ ਵੀ ਭਾਈ ਉਹਨਾਂ ਦਾ ਫੇਸ ਵੇਖ ਕੇ ਕਹਿ ਰਹੇ ਜੀ ਕਿ ਆਹ ਇਹਨਾਂ ਦੇ ਪਰਿਵਾਰ ਦਾ ਮੈਂਬਰ ਆ। ਇਹ ਤਾਂ ਬੰਦਿਆਂ ਦੇ ਇਹ ਹਾਲਾਤ ਬਣ ਗਏ ਝੁਲਸਣ ਦੇ ਕਰਕੇ ਵੀ ਉਹਨਾਂ ਦੇ DNA ਤੇ ਪਤਾ ਲੱਗਣਾ ਜੀ ਆਹ ਇਹਨਾਂ ਦਾ ਹੋ ਸਕਦਾ, ਆਹ ਇਹਨਾਂ ਦਾ ਹੈਗਾ। ਪਰ ਹੁਣ ਵੇਖਦੇ ਭਾਈ ਕੀ ਨਿਕਲਦਾ। ਪਰ ਉੱਥੇ ਦੋ ਪਰਿਵਾਰਾਂ ਨੇ ਇਹ ਗੱਲ ਕਹੀ ਆ ਵੀ ਸਾਨੂੰ ਲਾਸ਼ਾਂ ਗਲਤ ਭੇਜਤੀਆਂ।
ਜੀ, ਉਧਰ ਦੂਸਰੇ ਬੰਨੇ ਟਹਿਣਾ ਸਾਹਿਬ ਫੌਜਾ ਸਿੰਘ ਹੋਰਾਂ ਦੀ ਹੁਣ ਗੱਲ ਕਰਦੇ ਹਾਂ ਜੀ। ਉਹਨਾਂ ਦਾ ਸ਼ਰਧਾਂਜਲੀ ਸਮਾਗਮ ਜਿਹੜਾ ਉਹ ਹੋਇਆ ਹੈ ਤੇ ਕਹਿੰਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਬਹੁਤ ਲੋਕ ਪਹੁੰਚੇ ਉੱਥੇ।
ਹਾਂ ਬਿਲਕੁਲ ਜੀ, ਜਿਹੜਾ ਸਮਸਤਪੁਰ ਪਿੰਡ ਆ ਸਰਮਸਤਪੁਰ, ਇਹਦੇ ਵਿੱਚ ਸ਼ਰਧਾਂਜਲੀ ਸਮਾਗਮ ਹੋਇਆ ਲੰਘੇ ਕੱਲ੍ਹ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਪਹੁੰਚੇ ਆ। ਚਲੋ ਬੰਦਿਆਂ ਨੇ ਪਹੁੰਚਣਾ ਹੀ ਸੀਗਾ ਕਿਉਂਕਿ ਉਹ ਬਹੁਤ ਵੱਡੀ ਹਸਤੀ ਸੀਗੀ, ਬਹੁਤ ਵੱਡੇ ਮਨੁੱਖ ਸੀਗੇ ਤੇ ਜਿਨ੍ਹਾਂ ਦੇ ਜਾਣ ਤੋਂ ਬਾਅਦ ਸਭ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਸੋ ਕੱਲ੍ਹ ਉਹਨਾਂ ਨੂੰ ਅੰਤਮ ਸ਼ਰਧਾਂਜਲੀ ਦਿੱਤੀ ਗਈ ਹੈ, ਉਹਨਾਂ ਨੂੰ ਅੰਤਮ ਅਰਦਾਸ ਦਿੱਤੀ ਗਈ ਹੈ। ਸੋ ਉਸ ਤੋਂ ਅਗਲੀ ਗੱਲ ਇਹ ਆ ਵੀ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਜਾਣ ਤੋਂ ਬਾਅਦ ਹਰ ਪਰਿਵਾਰ ਨੇ ਦੁੱਖ ਮਨਾਇਆ ਤੇ ਇਹ ਫੀਲ ਕੀਤਾ ਵੀ ਜਿਵੇਂ ਕੋਈ ਸਾਡੇ ਟੱਬਰ ਦਾ ਜੀ ਚਲਾ ਗਿਆ ਹੁੰਦਾ, ਇਹ ਗੱਲ ਕੋਈ ਛੋਟੀ ਨਹੀਂ ਹੈਗੀ। ਸੋ 114 ਸਾਲ ਦੀ ਉਮਰ ਦੇ ਵਿੱਚ ਬਾਪੂ ਫੌਜਾ ਸਿੰਘ ਜਿਸ ਤਰੀਕੇ ਦੇ ਨਾਲ ਇੱਕ ਮੂਰਖਮੱਤੇ ਬੰਦੇ ਦੇ ਵੱਲੋਂ ਫਾਰਚੂਨਰ ਦੀ ਟੱਕਰ ਮਾਰ ਕੇ ਮਾਰ ਦਿੱਤੇ ਗਏ ਆ ਤੇ ਉਸ ਤੋਂ ਬਾਅਦ ਜਿਸ ਤਰੀਕੇ ਦੀਆਂ ਗੱਲਾਂ ਸਾਹਮਣੇ ਆਈਆਂ ਉਹ ਆਪਾਂ ਜਾਣਦੇ ਜੀ ਕਿ ਸਭ ਦੇ ਲਈ ਦੁੱਖ ਵਾਲੀ ਗੱਲ ਤਾਂ ਹੈਗੀ ਹੈਗੀ ਆ। ਪਰ ਹੁਣ ਤਾਜ਼ਾ ਜਾਣਕਾਰੀ ਇਹ ਆਈ ਆ ਵੀ ਲੰਘੇ ਕੱਲ੍ਹ ਇਹਨਾਂ ਦਾ ਸ਼ਰਧਾਂਜਲੀ ਸਮਾਗਮ ਸੀ, ਇਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਆ। ਇਹਨਾਂ ਦੀ ਭੋਗ ਤੇ ਅੰਤਮ ਅਰਦਾਸ ਦੇ ਮੌਕੇ ਜਥੇਦਾਰ ਕੁਲਦੀਪ ਸਿੰਘ ਗੜਗੱਜ, ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਮਹਿੰਦਰ ਸਿੰਘ ਕੇਪੀ, ਉਧਰ ਅੰਮ੍ਰਿਤਪਾਲ ਸਿੰਘ ਦਾ ਬਾਪੂ ਤੇ ਹੋਰ ਬੜੀਆਂ ਹਸਤੀਆਂ ਇੱਥੇ ਪਹੁੰਚੀਆਂ। ਸੋ ਸਭ ਨੇ ਉਹਨਾਂ ਦੇ ਜਾਣ ਦੇ ਉੱਤੇ ਦੁੱਖ ਦਾ ਪ੍ਰਗਟਾਵਾ ਕੀਤਾ। ਸਭ ਨੇ ਇਹ ਗੱਲ ਕਹੀ ਹੈ ਵੀ ਇਹੋ ਜਿਹੀਆਂ ਹਸਤੀਆਂ ਵਾਰ-ਵਾਰ ਨਹੀਂ ਪੈਦਾ ਹੁੰਦੀਆਂ। ਸਭ ਨੇ ਉਹਨਾਂ ਦੇ ਜਾਣ ਦੇ ਉੱਤੇ ਦਿਲੀ ਹਮਦਰਦੀ ਪਰਿਵਾਰ ਨਾਲ ਜ਼ਾਹਰ ਕੀਤੀ ਹੈ ਜੀ। ਤੇ ਇੱਕ ਹੋਰ ਕਮਾਲ ਦੀ ਗੱਲ ਆ, ਇਹਨਾਂ ਨੂੰ ਅਲਸੀ ਦੀਆਂ ਪਿੰਨੀਆਂ ਬੜੀਆਂ ਪਸੰਦ ਸੀਗੀਆਂ। ਫੌਜਾ ਸਿੰਘ ਨੇ ਜਿਹੜੇ, ਉਹਨਾਂ ਨੇ ਪੂਰੀ ਜ਼ਿੰਦਗੀ ਅਲਸੀ ਦੀਆਂ ਪਿੰਨੀਆਂ ਬਹੁਤ ਖਾਧੀਆਂ, ਭਾਵੇਂ ਗਰਮੀ ਹੋਵੇ ਭਾਵੇਂ ਸਿਆਲ ਹੋਵੇ, ਇਹ ਅਲਸੀ ਦੀਆਂ ਪਿੰਨੀਆਂ ਦੇ ਸ਼ੌਕੀਨ ਸੀਗੇ। ਤੇ ਕੱਲ੍ਹ ਉੱਥੇ ਸੰਗਤ ਨੂੰ, ਆਏ ਹੋਏ ਲੋਕਾਂ ਨੂੰ, ਭੋਗ ਤੇ ਪਹੁੰਚੇ ਲੋਕਾਂ ਨੂੰ ਅਲਸੀ ਦੀਆਂ ਪਿੰਨੀਆਂ ਵੰਡੀਆਂ ਗਈਆਂ ਜੀ।
ਜੀ, ਤੇ ਟਹਿਣਾ ਸਾਹਿਬ, ਪ੍ਰਤਾਪ ਸਿੰਘ ਬਾਜਵਾ 4 ਤਰੀਕ ਤੋਂ ਆਸਟ੍ਰੇਲੀਆ ਦੌਰੇ ਦੇ ਉੱਪਰ ਜਾ ਰਹੇ ਨੇ, ਕਹਿੰਦੇ ਉੱਥੇ ਜਾ ਕੇ ਪੰਜਾਬੀਆਂ ਨੂੰ ਮਿਲਣਗੇ, ਵਿਚਾਰ ਵਟਾਂਦਰਾ ਕਰਨਗੇ।
ਹਾਂ ਬਿਲਕੁਲ ਜੀ, ਉਹਨਾਂ ਨੇ ਕੱਲ੍ਹ ਆਪ ਹੀ ਇਹ ਗੱਲ ਕਹੀ ਹੈ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਕਿ ਮੈਂ ਅੱਜ ਯਾਨੀ ਕਿ ਅੱਜ ਵੀਰਵਾਰ ਨੂੰ ਆਸਟ੍ਰੇਲੀਆ ਵੱਲ ਚਲੇ ਜਾਣਾ ਤੇ ਮੈਂ ਭਾਈ 4 ਤਰੀਕ ਤੋਂ ਲੈ ਕੇ ਤੇ ਬਾਕੀ ਕੁਝ ਦਿਨ ਆ ਜਿਹੜੇ ਉੱਥੇ 4 ਅਗਸਤ ਤੋਂ ਲੈ ਕੇ ਬਾਕੀ ਕੁਝ ਦਿਨ ਤੇ ਉੱਥੇ ਪੰਜਾਬੀਆਂ ਦੇ ਲੇਖੇ ਲਾਉਣੇ ਆ। ਪੰਜਾਬੀਆਂ ਦੇ ਨਾਲ ਉਹ ਕਹਿੰਦੇ ਜੀ ਮੈਂ ਗੱਲਬਾਤ ਕਰਨੀ ਆ, ਪੰਜਾਬੀਆਂ ਦੇ ਹਾਲ ਚਾਲ ਜਾਣਨੇ ਆ, ਪੰਜਾਬੀਆਂ ਦੀਆਂ ਮੁਸ਼ਕਲਾਂ ਜਾਣਾਂਗੇ ਵੀ ਭਾਈ ਉੱਥੇ NRI ਪੰਜਾਬੀਆਂ ਨੂੰ ਦਰਪੇਸ਼ ਚੁਣੌਤੀਆਂ ਕਿਹੜੀਆਂ ਕਿਹੜੀਆਂ, ਉਹਨਾਂ ਦੇ Punjab ਦੇ ਵਿੱਚ ਮਸਲੇ ਕਿਹੋ ਜਿਹੇ ਆ। ਉਹ ਕਹਿੰਦੇ ਵੀ ਭਾਈ ਅਸੀਂ ਇਸ ਗੱਲ ਦੇ ਬਾਰੇ ਜਾਣ ਕੇ ਆਵਾਂਗੇ। ਚਲੋ ਵਧੀਆ ਗੱਲ ਆ ਭਾਈ, ਉਹ ਕੋਈ ਨਾ ਕੋਈ ਵਿੱਚੋਂ ਹੱਲ ਕੱਢ ਦੇਣ ਫੇਰ ਹੀ ਆ ਗੱਲ, ਨਹੀਂ ਤਾਂ ਭਾਈ ਜਾਣ ਤੇ ਆਉਣ ਤਾਂ ਬਣੇ ਹੀ ਆ ਤੇ ਭਾਈ ਸਾਰੇ ਲੋਕ ਜਾਂਦੇ ਆ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ 4 ਤਰੀਕ ਨੂੰ, 24 ਤਰੀਕ ਨੂੰ ਉਹ ਕਹਿੰਦੇ ਜੀ ਕਿ 24 ਜੁਲਾਈ ਨੂੰ ਮੈਂ ਪਰਥ ਦੇ ਵਿੱਚ ਹੋਊਂਗਾ, 25 ਤੋਂ ਲੈ ਕੇ 28 ਜੁਲਾਈ ਤੱਕ ਮੈਂ ਸਿਡਨੀ ਦੇ ਵਿੱਚ ਹੋਊਂਗਾ। ਉਹ ਕਹਿੰਦੇ ਜੀ ਕਿ 2 ਅਗਸਤ ਤੋਂ ਲੈ ਕੇ 4 ਅਗਸਤ ਤੱਕ ਜਿਹੜਾ ਮੇਰਾ ਪ੍ਰੋਗਰਾਮ ਆ ਇਹ ਮੈਲਬਰਨ ਦਾ ਹੈਗਾ। 31 ਜੁਲਾਈ ਤੋਂ ਲੈ ਕੇ 1 ਅਗਸਤ ਤੱਕ ਉਹ ਕਹਿੰਦੇ ਜੀ ਬ੍ਰਿਸਬੇਨ ਦੇ ਵਿੱਚ ਹੋਣਾ। 29 ਤੇ 30 ਜੁਲਾਈ ਨੂੰ ਮੈਂ ਐਡੀਲੇਡ ਦੇ ਵਿੱਚ ਹੋਣਾ। ਯਾਨੀ ਕਿ 24 ਜੁਲਾਈ ਤੋਂ ਲੈ ਕੇ ਉਹ ਕਹਿੰਦੇ ਜੀ 4 ਅਗਸਤ ਤੱਕ ਮੇਰਾ ਉੱਥੋਂ ਦਾ ਟੂਰ ਹੈਗਾ। ਤੇ ਉਹਨਾਂ ਨੇ ਆਪਦੀਆਂ ਤਰੀਕਾਂ ਦੱਸੀਆਂ ਵੀ ਭਾਈ ਮੈਂ ਕਿੰਨੀ ਤਰੀਕ ਨੂੰ ਕਿੱਥੇ ਹੋਊਂਗਾ, ਕਿਹੜੇ ਕਿਹੜੇ ਬੰਦੇ ਉੱਥੇ ਮੇਰੇ ਨਾਲ ਹੋਣਗੇ, ਕਿਹੜੇ ਕਿਹੜੇ ਸ਼ਹਿਰ ਦੇ ਵਿੱਚ ਸਮਾਗਮ ਕਰਨਾ। ਉਹਨਾਂ ਨੇ ਫਿਰ ਬੰਦਿਆਂ ਦੇ ਨਾਂ ਤੇ ਉਹਨਾਂ ਨੇ ਫੋਨ ਨੰਬਰ ਵੀ ਪਾਏ ਆ ਵੀ ਭਾਈ ਆਹ ਬੰਦੇ ਆ, ਆਹ ਫੋਨ ਨੰਬਰ ਆ, ਤੁਸੀਂ ਇਹਨਾਂ ਦੇ ਨਾਲ ਸੰਪਰਕ ਕਰ ਸਕਦੇ ਆ। ਸੋ ਵੇਖਦੇ ਭਾਈ ਉੱਥੇ ਕਿਹੜੇ ਕਿਹੜੇ ਮਸਲਿਆਂ ਦੇ ਹੱਲ ਹੁੰਦੇ ਆ, ਕੀ ਕੀ ਉੱਥੋਂ ਪੰਜਾਬੀਆਂ ਦਾ ਸੁਨੇਹਾ ਲੈ ਕੇ ਆਉਂਦੇ।
ਜੀ ਤੇ ਟਹਿਣਾ ਸਾਹਿਬ, ਨਸ਼ਾ ਛਡਾਊ ਕੇਂਦਰ ਅਕਸਰ ਹੀ ਸੁਰਖੀਆਂ ਦੇ ਵਿੱਚ ਰਹਿੰਦੇ ਨੇ ਜੀ, ਤੇ ਹੁਣ ਵੀ ਇੱਕ ਖਬਰ ਆ ਗਈ ਹੈ, ਕਹਿੰਦੇ ਕਿ 8 ਲੋਕ ਜਿਹੜੇ ਆ ਉਹ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ ਭੱਜੇ ਨੇ, ਨਰਸਾਂ ਤੇ ਪੁਲਿਸ ਵਾਲਿਆਂ ਤੇ ਹਮਲਾ ਵੀ ਕੀਤਾ ਜੀ। ਕਿੱਥੋਂ ਦੀ ਖਬਰ ਹੈ?
ਇਹ ਜੀ ਖਬਰ ਆਈ ਹੈ ਘਾਬਦਾਂ ਪਿੰਡ ਆ, ਸੰਗਰੂਰ ਦੇ ਵਿੱਚ ਪਿੰਡ ਦਾ ਨਾਂ ਹੈਗਾ ਜੀ ਘਾਬਦਾਂ। ਇਸ ਪਿੰਡ ਦੇ ਵਿੱਚ ਇਹ ਕੁਝ ਵਾਪਰਿਆ ਹੈਗਾ ਤੇ ਇਸ ਗੱਲ ਦਾ ਬੜਾ ਦੁੱਖ ਆ ਵੀ ਆਹ ਕੁਝ ਵੀ ਵਾਪਰ ਗਿਆ। ਉਹਦਾ ਕਾਰਨ ਇਹ ਦੇਖੋ ਜੀ, ਮੈਂ ਅੱਗੇ ਵੀ ਗੱਲ ਕਹਿਣਾ ਹੁੰਦਾ, ਜਿਹਨੇ ਨਸ਼ਾ ਛੱਡਣਾ ਨਾ ਉਹਨੇ ਪਹਿਲਾਂ ਆਪਦਾ ਮਨ ਬਣਾਇਆ ਹੋਵੇ, ਨਹੀਂ ਤਾਂ ਕੋਈ ਕਿਸੇ ਨੂੰ ਜ਼ਬਰਦਸਤੀ ਨਸ਼ਾ ਨਹੀਂ ਛੁਡਵਾ ਸਕਦਾ। ਤੇ ਨਸ਼ੇੜੀ ਕਦੇ ਵੀ ਇਹ ਗੱਲ ਨਹੀਂ ਮੰਨਦਾ ਜੀ ਕਿ ਮੈਂ ਨਸ਼ੇ ਦੇ ਵਿੱਚ ਆ। ਉਹ ਇਹ ਗੱਲ ਕਹਿੰਦਾ ਜੀ ਇਹਨਾਂ ਨੇ ਤੁਹਾਨੂੰ ਭੁਲੇਖਾ, ਮੇਰੇ ਬਾਰੇ ਐਵੇਂ ਗੱਲ ਸੋਚਦੇ ਆ। ਪਰ ਦੂਜੀ ਗੱਲ ਇਹ ਆ ਵੀ ਇੱਥੇ 8 ਜਾਣੇ ਨਸ਼ਾ ਛੁਡਾਊ ਕੇਂਦਰ ਦੇ ਵਿੱਚੋਂ ਫਰਾਰ ਹੋ ਗਏ ਆ। ਇਹ ਉਹ 8 ਜਾਣੇ ਆ ਜਿਨ੍ਹਾਂ ਦੇ ਉੱਤੇ ਨਸ਼ੇ ਵਾਲਾ ਪਰਚਾ ਦਰਜ ਆ, NDPS ਦੇ ਤਹਿਤ ਪਰਚਾ ਦਰਜ ਕੀਤਾ ਗਿਆ ਪੁਲਿਸ ਦੇ ਵੱਲੋਂ। ਇਹ ਨਸ਼ਾ ਕਰਦੇ ਆ, ਇਹਨਾਂ ਨੂੰ ਨਸ਼ੇ ਤੋਂ ਬਚਾਉਣ ਦੇ ਲਈ ਇੱਥੇ ਨਾ ਪਹਿਲਾਂ ਵੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਭਰਤੀ ਕਰਵਾਇਆ ਗਿਆ ਵੀ ਇਹਨਾਂ ਦਾ ਨਸ਼ੇ ਤੋਂ ਖਹਿੜਾ ਛੁੱਟ ਜੇ। ਪਰ ਇਹਨਾਂ ਨੇ ਮੌਕਾ ਤਾੜ ਕੇ ਕੀ ਕੀਤਾ, ਇਹਨਾਂ ਨੇ ਭਾਈ ਨਰਸ ਦੇ ਉੱਤੇ ਤੇ ਪੁਲਿਸ ਮੁਲਾਜ਼ਮ ਮਲਕੀਤ ਸਿੰਘ ਆ ਉੱਥੇ ਜਿਹੜਾ ਇਹਨਾਂ ਦੀ ਰਾਖੀ ਦੇ ਉੱਤੇ ਲਾਇਆ ਸੀ, ਇਹਨਾਂ ਦੇ ਉੱਤੇ ਹਮਲਾ ਕਰਤਾ ਤੇ ਫਿਰ ਇਹ ਮੌਕੇ ਤੋਂ ਭਾਈ ਫਰਾਰ ਹੋ ਗਏ ਆ। ਹੁਣ ਚਲੋ ਲੱਭ ਤਾਂ ਜਾਣਗੇ, ਭੱਜਣਗੇ ਤਾਂ ਕਿੱਥੇ ਭੱਜਣਗੇ, ਕਿੱਥੋਂ ਤੱਕ ਭੱਜਣਗੇ। ਪਰ ਗੱਲ ਇਹ ਜੀ ਕਿ ਇੱਕ ਵਾਰੀ ਇਹਨਾਂ ਨੇ ਇਹ ਚੰਦ ਚਾੜਤਾ ਤੇ ਹੁਣ ਭਾਈ ਇਹਨਾਂ ਨੂੰ ਲੱਭਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਵੀ ਭਾਈ ਇਹ ਕਿਹੜੇ ਪਾਸੇ ਗਏ ਹੋਣਗੇ, ਕਿਵੇਂ ਆ। ਮਤਲਬ ਇਹ ਵੀ ਤੁਹਾਨੂੰ ਤਾਂ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਲੈ ਕੇ ਆਏ ਵੀ ਤੁਸੀਂ ਨਸ਼ਾ ਛੱਡ ਦਿਓ, ਤੁਸੀਂ ਖਹਿੜਾ ਛੁਡਵਾ ਕੇ ਤੇ ਇੱਥੇ ਪੁਲਿਸ ਦੇ ਕੋਲ ਹੀ ਭੱਜ ਗਏ ਆ। ਤੇ ਪੁਲਿਸ ਭਾਈ ਹੁਣ ਇਹਨਾਂ ਦੇ ਟੱਬਰਾਂ ਦੇ ਨੂੰ ਵੀ ਫੋਨ ਕਰ ਰਹੀ ਆ, ਇਹਨਾਂ ਦੇ ਘਰਾਂ 'ਚ ਵੀ ਛਾਪੇ ਮਾਰ ਰਹੀ ਆ ਤੇ ਹੋਰ ਵੱਖ-ਵੱਖ ਥਾਵਾਂ ਤੇ ਵੀ ਛਾਪੇ ਚੱਲ ਰਹੇ ਜੀ।
ਜੀ, ਤੇ ਟਹਿਣਾ ਸਾਹਿਬ, ਆ ਲੈਂਡ ਪੂਲਿੰਗ ਨੀਤੀ, ਇਹਨੂੰ ਲੈ ਕੇ ਬਹੁਤ ਜ਼ਿਆਦਾ ਰੌਲਾ ਹੈ, ਲੋਕਾਂ ਦੀ ਸਮਝ ਦਾ ਹਿੱਸਾ ਨਹੀਂ ਬਣ ਰਹੀ ਹੈ ਲੈਂਡ ਪੂਲਿੰਗ ਨੀਤੀ, ਤੇ ਹੁਣ ਇਹਦੇ ਖਿਲਾਫ ਕਿਸਾਨਾਂ ਦੇ ਵੱਲੋਂ 30 ਤਰੀਕ ਨੂੰ ਟਰੈਕਟਰ ਮਾਰਚ ਕੀਤਾ ਜਾਊਗਾ।
ਦੇਖੋ ਜੀ, ਗੱਲ ਬੜੀ ਸਾਫ਼ ਤੇ ਸਪਸ਼ਟ ਆ ਵੀ ਕਿਸਾਨ ਕਹਿੰਦੇ ਵੀ ਜਦੋਂ ਅਸੀਂ ਚਾਹੁੰਦੇ ਹੀ ਨਹੀਂ ਕਿ ਤੁਸੀਂ ਸਾਡੀਆਂ ਜ਼ਮੀਨਾਂ ਲੈ ਲਓ, ਫਿਰ ਤੁਸੀਂ ਜ਼ਮੀਨਾਂ ਲੈ ਕਿਵੇਂ ਲਓਗੇ? ਉਹ ਇਹ ਗੱਲ ਕਹਿੰਦੇ ਵੀ ਭਾਈ ਇਹਨਾਂ ਨੇ ਜ਼ਮੀਨਾਂ ਜਿਹੜੀਆਂ ਲੈਣ ਦੀ ਗੱਲ ਕੀਤੀ ਆ, ਇਹ ਸਾਡੇ ਨਾਲ ਧੋਖਾ ਤੇ ਧੱਕਾ ਕੀਤਾ ਜਾ ਰਿਹਾ, ਇਹਨਾਂ ਦੇ ਨਾਲ ਅਸੀਂ ਸਹਿਮਤ ਨਹੀਂ ਹੈਗੇ, ਇਹ ਸਾਡੇ ਨਾਲ ਪਹਿਲਾਂ ਵੀ ਧੱਕਾ ਕਰਦੇ ਆਏ ਆ ਤੇ ਸਰਕਾਰਾਂ ਦੇ ਵੱਲੋਂ ਹੁਣ ਵੀ ਧੱਕਾ ਕੀਤਾ ਜਾ ਰਿਹਾ। ਉਹ ਕਹਿੰਦੇ ਵੀ ਅਸੀਂ ਜ਼ਮੀਨ ਨਹੀਂ ਲੈਣੀ, ਤੇ ਦੋ ਟੁੱਕ ਗੱਲ ਇਹ ਹੈ ਜੀ ਕਿ ਅਸੀਂ ਜ਼ਮੀਨ ਨਹੀਂ ਲੈਣੀ। ਸਰਕਾਰ ਇਹ ਗੱਲ ਕਹਿੰਦੀ ਵੀ ਜ਼ਮੀਨ ਲੈਣੀ ਨਾ ਲੈਣੀ, ਦੇਣੀ ਨਾ ਦੇਣੀ, ਇਹ ਤੁਹਾਡੀ ਮਰਜ਼ੀ ਆ। ਉਹ ਕਹਿੰਦੇ ਜੀ ਤੁਸੀਂ ਐਵੇਂ ਨਾ ਇਸ ਗੱਲ ਦੇ ਚੱਕਰ 'ਚ ਪਾਓ ਵੀ ਅਸੀਂ ਕੋਈ ਜ਼ਬਰਦਸਤੀ ਕਰਨ ਲੱਗੇ ਆ, ਅਸੀਂ ਤਾਂ ਉਹ ਜ਼ਮੀਨ ਹੀ ਡਿਵੈਲਪ ਕਰਾਂਗੇ ਜਿਹੜੀ ਜ਼ਮੀਨ ਤੁਸੀਂ ਆਪਦੀ ਇੱਛਾ ਦੇ ਨਾਲ ਸਾਨੂੰ ਦੇ ਦਿਓਗੇ। ਕਿਸਾਨ ਇਹ ਗੱਲ ਕਹਿੰਦੇ ਵੀ ਜਿਹੜੇ ਪਹਿਲਾਂ ਅਰਬਨ ਸਟੇਟ ਬਣੇ ਆ, ਤੁਸੀਂ ਉਹਨਾਂ ਦੇ ਬਾਰੇ ਸੋਚ ਲਓ, ਤੁਸੀਂ ਹੁਣ ਅਰਬਨ ਸਟੇਟ ਬਣਾ ਕੇ ਸਾਡੀਆਂ ਪੈਲੀਆਂ ਦੇ ਵਿੱਚ ਕੀ ਕਰਨੇ ਆ? ਜੇ ਤੁਸੀਂ ਬਣਾਉਣੇ ਹੀ ਆ ਤਾਂ ਤੁਸੀਂ ਐਂ ਕਰੋ ਵੀ ਜਿਹੜੀ ਇਸ ਵੇਲੇ ਬੰਜਰ ਜ਼ਮੀਨ ਪਈ ਆ ਵੱਖ-ਵੱਖ ਥਾਵਾਂ ਦੇ ਉੱਤੇ, ਤੁਸੀਂ ਉਹਨਾਂ ਦੇ ਵਿੱਚ ਉਸਾਰੀ ਕਰ ਲਓ, ਤੁਸੀਂ ਉਹਦੇ ਵਿੱਚ ਬਣਾ ਲਓ, ਵਿਕਸਿਤ ਉਹਨਾਂ ਨੂੰ ਕਰ ਲਓ ਜ਼ਮੀਨਾਂ ਨੂੰ, ਤੇ ਸਾਡੀਆਂ ਵਾਹੀਯੋਗ ਜ਼ਮੀਨਾਂ ਨੂੰ ਕਿਉਂ ਲੈਣਾ? ਸੋ ਸਰਕਾਰ ਇਹ ਗੱਲ ਕਹਿੰਦੀ ਤੁਹਾਨੂੰ ਅਸੀਂ ਆਹ ਦੇਵਾਂਗੇ, ਤੁਹਾਨੂੰ ਬਦਲੇ ਦੇ ਵਿੱਚ ਅਸੀਂ ਆਹ ਦੇਵਾਂਗੇ, ਤੁਹਾਨੂੰ ਆਹ ਮਿਲ ਜੂਗਾ ਪਲਾਟ, ਐ ਮਿਲ ਜੂਗਾ, ਲੱਖ ਰੁਪਈਆ ਐਂ ਦੇਵਾਂਗੇ, ਫਿਰ ਤੁਹਾਨੂੰ ਅਸੀਂ ਰਿਹਾਇਸ਼ੀ ਪਲਾਟ ਦੇ ਦਿਆਂਗੇ, ਫਿਰ ਤੁਹਾਨੂੰ ਕਮਰਸ਼ੀਅਲ ਦੇ ਦਿਆਂਗੇ। ਸਰਕਾਰ ਹੋਰ ਪੱਟੂ ਪਾਉਣ ਤੇ ਫਿਰਦੀ ਹੈ। ਪਰ ਕੁੱਲ ਮਿਲਾ ਕੇ ਗੱਲ ਇਹ ਆ ਵੀ ਸੰਯੁਕਤ ਕਿਸਾਨ ਮੋਰਚੇ ਨੇ ਦੋ ਟੁੱਕ ਕੇ ਗੱਲ ਕਹਿਤੀ ਆ। ਉਹ ਕਹਿੰਦੇ ਵੀ ਜੇ ਇਹੀ ਗੱਲ ਆ ਤੇ ਫਿਰ ਅਸੀਂ 30 ਤਰੀਕ ਨੂੰ ਯਾਨੀ ਕਿ 30 ਜੁਲਾਈ ਨੂੰ ਪੂਰੇ Punjab ਦੇ ਵਿੱਚ ਟਰੈਕਟਰ ਮਾਰਚ ਕੱਢਾਂਗੇ ਸਰਕਾਰ ਦੇ ਖਿਲਾਫ। ਸੋ ਵੇਖਦੇ ਭਾਈ ਕੀ ਬਣਦਾ। ਫਿਲਹਾਲ ਇਉਂ ਲੱਗਦਾ ਵੀ ਸਰਕਾਰ ਨੂੰ ਬਹੁਤ ਕਾਹਲੀ ਪਈ ਆ ਵੀ ਭਾਈ ਛੇਤੀ ਛੇਤੀ ਜ਼ਮੀਨਾਂ ਲੱਗੇ ਤੇ ਉਹਨਾਂ ਨੂੰ ਅਸੀਂ ਡਿਵੈਲਪ ਕਰ ਲਈਏ, ਛੇਤੀ ਛੇਤੀ ਜ਼ਮੀਨਾਂ ਲੱਗੇ ਤੇ ਅਸੀਂ ਅਗਲਾ ਕੰਮ ਇਉਂ ਕਰ ਲਈਏ। ਪਤਾ ਨਹੀਂ ਇੰਨੀ ਕਾਹਲੀ ਸਰਕਾਰ ਕਿਹੜੇ ਕਾਰਨ ਕਰਕੇ ਕਰ ਰਹੀ ਹੈ, ਇਹ ਗੱਲ ਸਮਝ ਦਾ ਹਿੱਸਾ ਨਹੀਂ ਬਣ ਰਹੀ। ਪਰ ਦੂਜੀ ਮਹੱਤਵਪੂਰਨ ਗੱਲ ਇਹ ਆ ਵੀ ਜਿਹੜੇ Punjab ਦੇ ਵਿੱਚ ਵੱਖ-ਵੱਖ ਸ਼ਹਿਰਾਂ ਦੇ ਵਿੱਚ ਪਹਿਲਾਂ ਹੀ ਅਰਬਨ ਸਟੇਟ ਆ, ਤੁਸੀਂ ਜੇ ਉਹਨਾਂ ਦੇ ਹਾਲ ਦੇਖੋ ਤਾਂ ਫਿਰ ਤੁਹਾਨੂੰ ਵੈਸੇ ਪਤਾ ਲੱਗ ਜਾਂਦਾ ਵੀ ਭਾਈ ਲੋੜ ਹੈ ਹੀ ਨਹੀਂ ਗੀ ਨਵੇਂ ਸਿਰੇ ਤੋਂ ਤਾਂ, ਕਿਉਂਕਿ ਜਿਹੜੇ ਪਹਿਲਾਂ ਅਰਬਨ ਸਟੇਟ ਆ, ਜਿਵੇਂ jalandhar ਦੇ ਅਰਬਨ ਸਟੇਟ ਦੀ ਗੱਲ ਕਰ ਲਓ, ਇਸ ਅਰਬਨ ਸਟੇਟ ਦੇ ਵਿੱਚ ਸੀਵਰੇਜ ਦੀ ਸਮੱਸਿਆ, ਸੜਕਾਂ ਦੀ ਸਮੱਸਿਆ, ਸਟਰੀਟ ਲਾਈਟਾਂ ਦੀ ਸਮੱਸਿਆ, ਨਜਾਇਜ਼ ਕਲੋਨੀਆਂ ਦੀ ਨਜਾਇਜ਼ ਕਬਜ਼ਿਆਂ ਦੀ ਸਮੱਸਿਆ, ਅਵਾਰਾ ਪਸ਼ੂਆਂ ਕੁੱਤਿਆਂ ਦੀ ਸਮੱਸਿਆ, ਸੋ ਇਹ ਸਮੱਸਿਆਵਾਂ ਜਿਹੜੀਆਂ ਪਹਿਲਾਂ ਵਾਲੇ ਅਰਬਨ ਸਟੇਟ ਆ ਉਹਨਾਂ ਦੇ ਵਿੱਚੋਂ ਦੂਰ ਨਹੀਂ ਕੀਤੀਆਂ ਜਾ ਰਹੀਆਂ ਜੀ।
ਜੀ, ਬਿਲਕੁਲ ਸਹੀ। ਤੇ ਟਹਿਣਾ ਸਾਹਿਬ, ਇੱਕ ਹੋਰ ਮਾਮਲਾ ਜਿਹਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ, ਲੋਕਾਂ ਨੂੰ ਇਹ ਸਮਝ ਨਹੀਂ ਆ ਰਹੀ ਕਿ ਜੇਕਰ ਘਰ ਦੇ ਵਿੱਚ ਪੈਸਾ ਰੱਖੋ ਤਾਂ ਚੋਰੀ ਹੋ ਜਾਂਦਾ ਹੈ, ਜੇਕਰ ਬੈਂਕ ਦੇ ਵਿੱਚ ਰੱਖੋ ਤਾਂ ਕੋਈ ਨਾ ਕੋਈ ਬੈਂਕ ਮੁਲਾਜ਼ਮ ਨੂੰ ਲੈ ਕੇ ਮਾੜੀ ਖਬਰ ਜਿਹੜੀ ਉਹ ਸਾਹਮਣੇ ਆ ਜਾਂਦੀ ਹੈ। ਹੁਣ ਵੀ ਕਹਿੰਦੇ ਕਿ ਬੈਂਕ ਦਾ ਇੱਕ ਕਲਰਕ ਹੈ, ਲੋਕਾਂ ਦੇ ਖਾਤਿਆਂ ਦੇ ਵਿੱਚੋਂ ਪੈਸਾ ਕੱਢ ਕੇ ਤੇ ਉਹ ਫਰਾਰ ਹੋ ਗਿਆ ਜੀ।
ਇਹ ਤਾਂ ਬੜੀ ਮੰਦਭਾਗੀ ਖਬਰ ਆਈ ਹੈ ਜੀ। ਇਹ ਸੱਚੀ ਮੁੱਚੀ ਬਹੁਤ ਦੁਖਦਾਈ ਖਬਰ ਆ ਵੀ ਬੰਦੇ ਦਾ ਪੈਸਾ ਸੁਰੱਖਿਅਤ ਹੋਊ ਤਾਂ ਹੋਊ ਕਿੱਥੇ। ਅਸੀਂ ਆਮ ਤੌਰ ਦੇ ਉੱਤੇ ਸਾਰੇ ਕਿਸੇ ਦਾ ਇੱਕ ਅਕਾਊਂਟ ਹੋਊਗਾ, ਕਿਸੇ ਦੇ 2-3 ਹੋਣਗੇ, ਪਰ ਹਰ ਬੰਦੇ ਦਾ ਕਿਸੇ ਨਾ ਕਿਸੇ ਬੈਂਕ ਦੇ ਵਿੱਚ ਖਾਤਾ ਹੁੰਦਾ। ਪਰ ਆਪਾਂ ਨੂੰ ਤਾਂ ਪਤਾ ਹੀ ਨਹੀਂ ਇਸ ਗੱਲ ਦਾ ਵੀ ਭਾਈ ਬੈਂਕ ਮੁਲਾਜ਼ਮ ਕੀ ਕਰਦੇ ਵੇ, ਕਿਉਂਕਿ ਉਹਨਾਂ ਦੇ ਕੋਲੇ ਸਾਰੇ ਤਰੀਕੇ ਹੁੰਦੇ ਆ। ਜੇ ਉਹ ਤੁਹਾਡੇ ਪੈਸਿਆਂ ਦੇ ਨਾਲ ਕੋਈ ਖਿਲਵਾੜ ਕਰਨਾ ਚਾਹੁੰਦੇ ਹੋਣ, ਠੱਗੀ ਮਾਰਨੀ ਚਾਹੁੰਦੇ ਹੋਣ, ਤੁਸੀਂ ਰੋਕ ਹੀ ਨਹੀਂ ਸਕਦੇ। ਸਾਡਾ ਜਿਹੜਾ ਜ਼ਿਲ੍ਹਾ ਫਰੀਦਕੋਟ, ਇਹਦੇ ਵਿੱਚ ਸਾਦਕ ਕਸਬਾ ਪਿੰਡ ਆ, ਉਹਦੇ ਵਿੱਚ SBI ਦੀ ਬ੍ਰਾਂਚ ਆ, ਸਟੇਟ ਬੈਂਕ ਆਫ India ਦੀ। ਇਸ ਬ੍ਰਾਂਚ ਦੇ ਵਿੱਚ ਇੱਕ ਮੁਲਾਜ਼ਮ ਕਲਰਕ, ਉਹ ਹੁਣ ਬੈਂਕ ਛੱਡ ਕੇ ਤੇ ਭੱਜ ਗਿਆ। ਉਹ ਕਈ ਤਾਂ ਲੋਕ ਇਹ ਵੀ ਗੱਲ ਕਹਿੰਦੇ ਵੀ ਦੇਸ਼ ਛੱਡ ਕੇ ਭੱਜ ਗਿਆ, ਪਰ ਉਹ ਕਰੋੜਾਂ ਰੁਪਈਏ ਦੀ ਹੇਰਾਫੇਰੀ ਕਰ ਗਿਆ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਡੀ 5 ਲੱਖ ਦੀ FD ਹੋਵੇ, ਤੁਹਾਡੀ 5 ਲੱਖ ਦੀ FD ਉਹ ਤੁੜਵਾ ਕੇ ਆਪਦੇ ਖਾਤੇ ਦੇ ਵਿੱਚ ਪਵਾ ਕੇ ਭੱਜ ਗਿਆ। ਮੰਨ ਲਓ ਕਿਸੇ ਦੇ ਖਾਤੇ ਦੇ ਵਿੱਚ 10 ਲੱਖ ਰੁਪਈਆ, ਉਹ 9 ਲੱਖ ਰੁਪਈਆ ਉਹਨੇ ਆਪਦੇ ਖਾਤੇ 'ਚ ਟ੍ਰਾਂਸਫਰ ਕਰ ਲਿਆ। ਮੰਨ ਲਓ ਕਿਸੇ ਦੀ ਕੋਈ ਹੋਰ ਸਕੀਮ ਦੇ ਤਹਿਤ ਪੈਸੇ ਹੈਗੇ ਆ ਤੇ ਉਹਨੇ ਆਪਦੇ ਖਾਤੇ ਦੇ ਵਿੱਚ ਪਾ ਲਏ ਆ, ਤੇ ਉਹ ਲੋਕਾਂ ਨੂੰ ਮੈਸੇਜ ਵੀ ਨਹੀਂ ਗਿਆ। ਮੰਨ ਲਓ ਤੁਸੀਂ ਵੈਸੇ ਰੂਟੀਨ ਦੇ ਵਿੱਚ ਗਏ ਆ ਵੀ ਭਾਈ ਮੇਰੇ FD ਮੇਰੀ ਮੈਚੁਰ ਹੋ ਗਈ ਹੋਊਗੀ, ਕਿੰਨੇ ਪੈਸੇ ਬਣ ਗਏ, ਉਹ ਕਹਿਣਗੇ ਤੁਹਾਡੀ ਤਾਂ FD ਹੈ ਹੀ ਨਹੀਂ ਹੁਣ ਇੱਥੇ, ਤੁਸੀਂ ਤਾਂ ਇੰਨੀ ਤਰੀਕ ਨੂੰ ਤੁੜਵਾ ਲਈ ਸੀ। ਤੁਸੀਂ ਕਹਿੰਦੇ ਜੀ ਕਿ ਮੇਰੇ ਖਾਤੇ ਦੇ ਵਿੱਚ ਬੈਲੈਂਸ ਕਿੰਨਾ, ਉਹ ਕਹਿੰਦੇ ਜੀ ਤੁਹਾਡੇ ਖਾਤੇ ਦੇ ਵਿੱਚ ਤਾਂ 30,000 ਰੁਪਈਆ, ਤੁਸੀਂ ਕਹਿੰਦੇ ਮੇਰੇ ਖਾਤੇ ਦੇ ਵਿੱਚ ਤਾਂ 6 ਲੱਖ ਰੁਪਈਆ ਸੀਗਾ। ਸੋ ਇਸ ਤਰੀਕੇ ਦੇ ਨਾਲ ਹੁਣ ਇਸ ਬੰਦੇ ਦੇ ਉੱਤੇ ਪੁਲਿਸ ਨੇ ਪਰਚਾ ਤਾਂ ਦਰਜ ਕਰ ਲਿਆ, ਪੁਲਿਸ ਚਲੋ ਇਹਨੂੰ ਕਿਸੇ ਨਾ ਕਿਸੇ ਰੂਪ 'ਚ ਫੜ ਵੀ ਲਊਗੀ, ਪਰ ਬੈਂਕ ਨੇ ਇਹ ਗੱਲ ਕਹੀ ਆ ਵੀ ਜਿਹੜੇ ਜੈਨੂਅਨ ਕੇਸ ਹੈਗੇ ਆ ਨਾ, ਉਹਨਾਂ ਦਾ ਅਸੀਂ ਭੁਗਤਾਨ ਕਰ ਦਿਆਂਗੇ। ਪਰ ਗੱਲ ਇਹ ਆ ਵੀ ਇਹ ਜੈਨੂਅਨ ਕਿਹਨੂੰ ਮੰਨਦੇ, ਜਿਹਦੇ ਗਏ ਪੈਸੇ। ਉਹ ਕਹਿੰਦੇ ਵੀ ਨਕਲੀ ਰਸੀਦਾਂ ਵੀ ਦੇ ਦਿੱਤੀਆਂ ਉਹਨੇ, ਵੀ ਭਾਈ ਰਸੀਦਾਂ ਵੀ ਨਕਲੀ ਮਿਲੀਆਂ। ਕਈਆਂ ਦੇ ਕੋਲੇ ਰਸੀਦਾਂ ਵੀ ਹੈ ਨਹੀਂ, ਜਿਵੇਂ ਭਰੋਸਾ ਬਣਾਇਆ ਹੁੰਦਾ ਨਾ ਵੀ ਭਾਈ ਤੁਸੀਂ ਫੋਨ ਕਰਦੇ ਹੋ ਵੀ ਐਂ ਕਰੋ ਜੀ ਮੇਰੇ ਨਾਂ ਦੇ ਉੱਤੇ FD ਕਰ ਦਿਓ, ਆਧਾਰ ਕਾਰਡ ਮੇਰਾ ਹੈਗਾ ਹੀ ਆ, ਤੁਸੀਂ ਐਂ ਕਰੋ ਜੀ ਕਿ ਮੇਰੇ ਇਸ ਖਾਤੇ ਦੇ ਵਿੱਚੋਂ ਕੱਢ ਕੇ ਪੈਸੇ ਇਸ ਖਾਤੇ ਦੇ ਵਿੱਚ ਪਾ ਦਿਓ। ਕਈ ਬੰਦੇ ਤਾਂ ਐਸੇ ਆ ਜਿਨ੍ਹਾਂ ਦਾ ਭਰੋਸਾ ਐਸਾ ਬਣਿਆ ਸੀਗਾ, ਉਹਨਾਂ ਦੇ ਕੋਲੇ ਪੈਸੇ ਹੀ ਹੈ ਨਹੀਂ, ਦੂਜਾ ਕੋਈ ਰਸੀਦ ਹੀ ਹੈ ਨਹੀਂ ਗੀ, ਉਹਨਾਂ ਦੇ ਕੋਲੇ ਕੋਈ ਵੇਰਵਾ ਹੀ ਹੁਣ ਹੈ ਨਹੀਂ ਗਾ ਜੀ।
ਜੀ, ਤੇ ਟਹਿਣਾ ਸਾਹਿਬ, ਉਧਰ ਸੁਪਰੀਮ ਕੋਰਟ ਨੂੰ ਲੈ ਕੇ ਵੀ ਖਬਰ ਸਾਹਮਣੇ ਆਈ ਹੈ। ਕਹਿੰਦੇ ਕਿ ਸੁਪਰੀਮ ਕੋਰਟ ਨੇ ਪਤੀ ਤੋਂ 12 ਕਰੋੜ ਰੁਪਈਆ ਮੰਗਣ ਵਾਲੀ ਔਰਤ ਨੂੰ ਸ਼ੀਸ਼ਾ ਦਿਖਾਇਆ ਜੀ, ਵਾਹਵਾ ਫਟਕਾਰ ਲਾਈ ਹੈ।
ਬਿਲਕੁਲ ਜੀ ਬਿਲਕੁਲ, ਉਹ ਲਾਉਣੀ ਵੀ ਚਾਹੀਦੀ ਸੀ ਵੀ ਮਾਣਯੋਗ ਸੁਪਰੀਮ ਕੋਰਟ ਨੇ ਗੱਲ ਕਹੀ ਹੈ ਵੀ ਤੁਸੀਂ ਤਾਂ ਖੇਖਣ ਫੜਿਆ ਵੀ ਭਾਈ ਮੈਨੂੰ ਇੰਨੇ ਪੈਸੇ ਚਾਹੀਦੇ ਆ। ਉਹ ਕਹਿੰਦੇ ਵੀ ਤੁਹਾਡੇ ਵੀ ਹੱਥ ਹੈਗੇ ਆ, ਤੁਸੀਂ ਆਪਦਾ ਕਮਾਓ ਤੇ ਖਾਓ। ਨਾਲ ਇਹ ਵੀ ਗੱਲ ਕਹੀ ਵੀ ਤੁਸੀਂ ਸਾਰੀ ਉਮਰ ਇੱਕ ਬੰਦੇ ਦੇ ਉੱਤੇ ਨਿਰਭਰ ਥੋੜ੍ਹੀ ਰਹਿਣਾ, ਤੁਸੀਂ ਆਪਦੀ ਕਮਾਈ ਕਰੋ, ਤੁਸੀਂ ਕਾਬਲ ਹੋ, ਤੁਸੀਂ ਯੋਗ ਹੋ ਇਸ ਗੱਲ ਦੇ, ਤੇ ਤੁਸੀਂ ਆਪਦਾ ਕਮਾਓ ਤੇ ਖਾਓ। ਕਿਉਂਕਿ ਇੱਥੇ ਨਾ ਅਸਲ ਦੇ ਵਿੱਚ ਇੱਕ ਬਹੁਤ ਹਾਈ ਪ੍ਰੋਫਾਈਲ ਕੇਸ ਆ, ਉਹਦੇ ਵਿੱਚ ਪਤਾ ਲੱਗਾ ਜੀ ਕਿ ਰੌਲਾ ਪਿਆ ਇਹ। ਇੱਥੇ ਇੱਕ ਔਰਤ ਆ ਜਿਹਦਾ ਕਿ ਆਪਦੇ ਘਰ ਵਾਲੇ ਦੇ ਨਾਲ 18 ਮਹੀਨਿਆਂ ਬਾਅਦ ਰੌਲਾ ਪੈ ਗਿਆ। 18 ਮਹੀਨਿਆਂ ਬਾਅਦ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਭਾਈ ਅਸੀਂ ਅੱਡ ਅੱਡ ਰਹਿਣਾ, ਵੀ ਅਸੀਂ ਇਕੱਠੇ ਨਹੀਂ ਰਹਿ ਸਕਦੇ। ਪਰ ਉਸ ਔਰਤ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਕਹਿਤੀ ਜੀ ਕਿ ਇੱਕ ਤਾਂ ਮੈਨੂੰ 12 ਕਰੋੜ ਰੁਪਈਆ ਦੇ ਦੇਵੇ ਇਹ, ਇੱਕ ਮੈਨੂੰ ਪੌਸ਼ ਖੇਤਰ ਦੇ ਵਿੱਚ ਫਲੈਟ ਦੇ ਦੇਵੇ ਜਿਹੜਾ 3-4 ਕਰੋੜ ਰੁਪਈਏ ਦਾ, ਇੱਕ ਮੈਨੂੰ BMW ਗੱਡੀ ਦੇ ਦੇਵੇ, ਤੇ ਭਾਈ ਮੈਂ ਇਹਦਾ ਖਹਿੜਾ ਛੱਡ ਦਿੰਨੀ ਆ। ਤੇ ਜੱਜ ਸਾਹਿਬ ਕੱਲ੍ਹ ਪਏ ਨਿਕਲੇ, ਉਹਨੇ ਵੀ ਤੁਸੀਂ ਤਾਂ ਖੇਖਣ ਫੜਿਆ ਇਸ ਗੱਲ ਦਾ, ਵੀ ਕੋਈ ਗੱਲ ਹੁੰਦੀ, ਕੋਈ ਤਰੀਕਾ ਹੁੰਦਾ, ਮੈਂ ਖਹਿੜਾ ਛੱਡ ਦੂੰਗੀ ਤੇ ਇੰਨਾ ਕੁਛ ਦੇ ਦਿਓ। ਉਹ ਕਹਿੰਦੇ ਵੀ ਤੂੰ IT department ਦੇ ਵਿੱਚ ਹੁਣ ਤੱਕ ਜੌਬ ਕੀਤੀ ਆ, ਵੱਡੇ ਵੱਡੇ ਅਦਾਰਿਆਂ ਦੇ ਵਿੱਚ ਜੌਬ ਕੀਤੀ ਆ, ਤੂੰ ਸਾਰੀ ਉਮਰ ਇਹਦੇ ਉੱਤੇ ਡਿਪੈਂਡ ਥੋੜ੍ਹੀ ਰਹਿਣਾ, ਤੂੰ ਆਪਦਾ ਕਮਾ ਤੇ ਖਾ, ਤੈਨੂੰ ਇਹਦੇ ਤੱਕ ਕੀ ਲੋੜ ਆ। ਹਾਂ, ਜਿਹੜੀ ਜੈਨੂਅਨ ਗੱਲ ਆ ਉਹਦੇ ਮੁਤਾਬਕ ਗੱਲ ਹੋਣੀ ਚਾਹੀਦੀ ਹੈ ਵੀ ਭਾਈ ਆਹ ਕੁਝ ਇੰਨਾ ਕੁ ਤੈਨੂੰ ਦਵਾਉਣਾ ਚਾਹੀਦਾ। ਪਰ ਜਿਸ ਤਰੀਕੇ ਦੇ ਨਾਲ ਤੁਸੀਂ ਉਹ ਕਹਿੰਦੇ ਜੀ ਗੱਲ ਕਰਦੇ ਆ, ਇਹ ਨਹੀਂ ਗੱਲ ਹੋ ਸਕਦੀ। ਉਹ ਕਹਿੰਦੇ ਪਹਿਲਾਂ ਸੋਚ ਵਿਚਾਰ ਕਰਕੇ ਆ ਜਿਓ ਵੀ ਜੇ ਤੁਹਾਨੂੰ ਲੱਗਦਾ ਵੀ ਭਾਈ ਮੈਂ ਕਰੋੜਾਂ ਰੁਪਈਆ, ਅਰਬਾਂ ਰੁਪਈਆ ਇਹ ਲੈ ਲੂੰਗੀ, ਤੇ ਫਿਰ ਤੂੰ ਬੰਦਾ ਛੱਡਣਾ ਹੀ ਕਿਉਂ ਸੀ ਜੇ ਉਹ ਇੰਨਾ ਅਮੀਰ ਹੈਗਾ ਤਾਂ ਜੀ।
ਜੀ, ਤੇ ਟਹਿਣਾ ਸਾਹਿਬ, ਜਾਂਦੇ ਜਾਂਦੇ ਤਰਨਤਾਰਨ ਦੀ ਜ਼ਿਮਨੀ ਚੋਣ ਦੀ ਗੱਲ ਵੀ ਕਰ ਲਈਏ ਜੀ। ਹੁਣ ਤਾਂ ਸਾਰੀਆਂ ਸਿਆਸੀ ਪਾਰਟੀਆਂ ਨੂੰ ਇਹ ਲੱਗਣ ਲੱਗ ਗਿਆ ਕਿ ਸਾਡੀ ਇੱਜ਼ਤ ਦਾਅ ਦੇ ਉੱਪਰ ਲੱਗ ਗਈ ਹੈ।
ਹਾਂ ਬਿਲਕੁਲ ਜੀ, ਵੈਸੇ ਤਾਂ ਪੂਰੇ Punjab ਦੀ ਇੱਜ਼ਤ ਹੀ ਦਾਅ ਦੇ ਉੱਤੇ ਲੱਗੀ ਹੋਈ ਹੈ, ਕਿਉਂਕਿ Punjab ਦੇ ਵਿੱਚ ਕੰਮਕਾਜ ਕਰਨ ਵਾਲੇ ਤਾਂ ਘੱਟ ਹੀ ਹੈ ਇਸ ਵੇਲੇ, ਨਾ ਮਾਤਰ ਹੀ ਆ। ਪਰ ਇਸ ਵੇਲੇ ਜਿਹੜੀਆਂ ਖਬਰਾਂ ਆਉਂਦੀਆਂ ਉਹ ਇਹ ਹੈ ਜੀ ਕਿ Punjab ਦੇ ਵਿੱਚ ਰੌਲਾ ਰੱਪਾ ਪਈ ਜਾਂਦਾ, ਕਦੇ ਉਹ ਗੱਲ ਹੋ ਗਈ, ਕਦੇ ਆਹ ਗੱਲ ਹੋ ਗਈ, ਆਹ ਕੁਝ ਹੋਈ ਜਾਂਦਾ। ਸਾਰੀਆਂ ਸਿਆਸੀ ਪਾਰਟੀਆਂ ਇਸ ਵੇਲੇ ਤਰਨਤਾਰਨ ਦੀ ਜ਼ਿਮਨੀ ਚੋਣ ਦੇ ਨਾਲ ਚਿੰਬੜੀਆਂ ਪਈਆਂ। ਉਹ ਇਹ ਗੱਲ ਕਹਿ ਰਹੀਆਂ ਜੀ ਕਿ ਅਸੀਂ ਤਰਨਤਾਰਨ ਵਾਲੀ ਜ਼ਿਮਨੀ ਚੋਣ ਜਿੱਤਣੀ ਆ। ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨਤਾ। BJP ਨੇ ਕੱਲ੍ਹ ਇਹ ਗੱਲ ਕਹੀ ਹੈ ਜੀ ਕਿ ਅਸੀਂ 117 ਦੀਆਂ 117 ਸੀਟਾਂ ਤੇ ਇਕੱਲੇ ਵੀ ਚੋਣ ਲੜਾਂਗੇ 2027 ਦੇ ਵਿੱਚ, ਤੇ ਐਤਕੀ ਵਾਲੀ ਚੋਣ ਆ ਜਿਹੜੀ ਇਹ ਜ਼ਿਮਨੀ ਚੋਣ, ਇਹਦੇ ਵਿੱਚ ਉਹ ਕਹਿੰਦੇ ਜੀ ਅਸੀਂ ਕਮਾਲਾਂ ਕਰਕੇ ਦਿਖਾ ਦਿਆਂਗੇ। ਉਧਰ ਜਿਹੜੀ ਆ ਕਾਂਗਰਸ ਉਹ ਕਹਿੰਦੀ ਜੀ ਅਸੀਂ ਕਮਾਲਾਂ ਕਰ ਦੇਣੀਆਂ, ਉਧਰ ਜੀ ਬਾਕੀ ਪਾਰਟੀਆਂ ਕਹਿਣੀਆਂ ਅਸੀਂ ਕਮਾਲਾਂ ਕਰ ਦੇਣੀਆਂ। ਫਿਲਹਾਲ ਤਾਂ ਕਮਾਲਾਂ ਕਮਾਲਾਂ ਆਪੇ ਹੀ ਕਰੀ ਜਾਂਦੇ ਉਹ, ਪਰ ਇਸ ਚੋਣ ਦੇ ਲਈ ਤਰੀਕ ਦਾ ਕੋਈ ਐਲਾਨ ਨਹੀਂ ਹਾਲੇ ਤੱਕ ਹੋਇਆ ਤੇ ਤਿਆਰੀਆਂ ਸਭ ਦੀਆਂ ਪੂਰੀਆਂ ਜੀ।
ਜੀ, ਸੋ ਖੈਰ ਬਹੁਤ ਬਹੁਤ ਸ਼ੁਕਰੀਆ ਸਰ, ਅੱਜ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ।